ਚੱਲ ਯਾਰ, ਚਾਹ ਤੇ ਬਣ ਗਈ ਆ, ਤੇ ਪਰ ਇੱਕ ਗੱਲ ਹੈਗੀ ਆ, ਦੋਵਾਂ ਮਾਂ ਪੁੱਤਾਂ ਤੋਂ ਬਿਨਾਂ ਨਾ ਵਿਹੜਾ ਖਾਣ ਨੂੰ ਪੈਣ ਡਿਆ ਵਾ, ਹੈਂ। ਇੰਨਾ ਨਹੀਂ ਵੀ ਆ ਹੀ ਜਾਈਏ। ਚੱਲ ਮਨਾ, ਨਾਲੇ ਚਾਹ ਪੀਨੇ ਤੇ ਨਾਲੇ ਫੋਨ ਕਰ ਲੈਂਦੇ ਉਹਨਾਂ ਨੂੰ। ਮਨਾ, ਉਹਨਾਂ ਨੂੰ ਫੋਨ ਕਰ ਹੀ ਲੈਣਾ ਯਾਰ। ਹੈਲੋ।
ਚੱਲ, ਕੱਪੜੇ ਤੇ ਰੱਖ ਲਏ ਆ ਮੈਂ ਸਾਰੇ। ਫੋਨ ਲੈ, ਉਹਦੇ ਤੇ ਪਾਪਾ ਦਾ ਵੀ ਫੋਨ ਆ ਗਿਆ ਵਾ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਹਾਂਜੀ, ਹਾਂਜੀ, ਨਹੀਂ ਨਹੀਂ, ਤਿਆਰੀ ਕਰਨ ਡਈ ਆ ਮੈਂ। ਹਾਂਜੀ, ਮੈਂ ਤੇ ਉੱਠ ਕੇ ਨਹਾ ਧੋ ਲਿਆ ਵਾ। ਹਾਂ, ਉਹਦੇ ਵੀ ਗਿਆ ਵਾ। ਹਾਂਜੀ, ਹਾਂਜੀ, ਬਾਥਰੂਮ ਗਿਆ ਸੀਗਾ ਤੇ ਮੈਂ ਉਹਨੂੰ ਵੀ ਠਾਲਤਾ ਸੀ ਟਾਈਮ ਨਾਲ, ਮੈਂ ਕਿਹਾ ਟਾਈਮ ਨਾਲ ਚੱਲੀਏ ਅੱਜ। ਹਾਂਜੀ, ਅੱਛਾ ਅੱਛਾ, ਚਲੋ ਠੀਕ ਆ, ਘਰੇ ਰਿਹੋ, ਅਸੀਂ ਆ ਜਾਣਾ ਛੇਤੀ। ਹਾਂਜੀ, ਚੰਗਾ, ਓਕੇ।
ਮੰਮੀ, ਕਿਹਦਾ ਫੋਨ ਆਉਣ ਡਿਆ ਸੀ?
ਪੁੱਤ, ਤੇਰੇ ਪਾਪਾ ਦਾ ਫੋਨ ਆਉਣ ਡਿਆ ਸੀਗਾ।
ਅੱਛਾ।
ਤੇ ਕਹਿਣ ਡੇ ਸੀਗੇ ਵੀ ਅੱਜ ਹਰ ਹਾਲਤ ਵਿੱਚ ਘਰ ਆ ਜਾਓ। ਤੇ ਮੈਂ ਕਿਹਾ ਨਹੀਂ, ਅਸੀਂ ਤਿਆਰੀ ਕਰ ਲਈ ਹੈ ਸਾਰੀ ਤੇ ਆਪਾਂ ਆਉਣ ਲੱਗੇ ਆ ਹੁਣ। ਠੀਕ ਵਾ ਨਾ?
ਠੀਕ, ਠੀਕ।
ਤੇ ਵਿਚਾਰੇ ਡੇ ਸੀ ਕਹਿਣ, ਆਂਦੇ ਹੁਣ ਤੇ ਘਰ ਚ ਖਲੋਣ ਨੂੰ ਜੀ ਨਹੀਂ ਕਰਨ ਡਿਆ।
ਨਹੀਂ, ਚਲੀਏ, ਮੇਰਾ ਵੀ ਜੀ ਨਹੀਂ ਲੱਗਣ ਡਿਆ।
ਤੇ ਮੇਰਾ ਕਿਹੜਾ ਪੁੱਤ ਲੱਗਣ ਡਿਆ ਵਾ, ਸਾਰੀ ਰਾਤ ਫੇਰ ਮੈਨੂੰ ਨੀਂਦ ਨਹੀਂ ਆਈ ਤੇ ਮੈਂ ਜਾਗਦੀ ਰਹੀ ਵੀ ਕਿਹੜੇ ਵੇਲੇ ਦਿਨ ਚੜ੍ਹੇ ਤੇ ਕਿਹੜੇ ਵੇਲੇ ਆਪਣੇ ਘਰ ਜਾਈਏ। ਤਾਂ ਹੀ ਤੇ ਮੈਂ ਸੁੱਖ ਤੇ ਉੱਠ ਕੇ ਨਹਾ ਧੋ ਲਿਆ ਵਾ ਤੇ ਤੈਨੂੰ ਵੀ ਠਾਲਤਾ ਵੀ ਜਾਂ ਤੂੰ ਵੀ ਕੱਪੜੇ ਕੁਪੜੇ ਪਾ ਕੇ ਤੇ ਆ ਜਾ ਫਟਾਫਟ।
ਚਲੋ ਫਿਰ।
ਹੈਂ? ਚੱਲ ਉਹਨੂੰ ਮੈਂ ਮੁੰਡੇ ਨੂੰ ਆਵਾਜ਼ ਮਾਰਾਂ, ਸਾਇਰਸ ਨੂੰ।
ਹਾਂ, ਮਾਰ ਦੋ।
ਹੈਂ? ਤੇ ਚੱਲੀਏ ਟਾਈਮ ਦੇ ਨਾਲ ਹੀ, ਕੀ ਕਰਨਾ ਵਾ ਇੱਥੇ? ਠੀਕ ਵਾ ਨਾ? ਆਪਣੇ ਘਰ ਜਾ ਕੇ ਰੋਟੀ ਪਾਣੀ ਖਾਵਾਂਗੇ ਹੁਣ।
ਇੱਥੇ ਤੇ ਕੰਮ।
ਕੱਪੜੇ ਪਾ ਲੈ।
ਰੁਕਣ ਵਾਲਾ ਤੇ।
ਹਾਂ, ਬਾਹਰ ਹੈ ਨਹੀਂ ਕੋਈ ਤੇਰੀ ਕੱਪੜਾ ਕੁਪੜਾ ਕੋਈ?
ਨਹੀਂ ਨਹੀਂ, ਪੈ ਗਏ ਸਾਰੇ ਆ।
ਪਾ ਹੀ ਲਏ ਆ ਨਾ?
ਹਾਂ।
ਚੱਲ ਠੀਕ ਵਾ, ਜਾ ਨਾ ਸੈਰਸ ਵੀਰ ਨੂੰ ਸੱਦ ਕੇ ਲਿਆ।
ਸੈਰਸ ਵੀਰ ਨੂੰ?
ਆਹੋ, ਜਾ ਆਵਾਜ਼ ਮਾਰ ਕੇ ਲਿਆ ਉਹਨੂੰ।
ਲਿਆਉਣਾ।
ਚੱਲ ਮਨਾ, ਕਿੰਨੇ ਚਾਅ ਦੇ ਨਾਲ ਪੇਕੇ ਆਈ ਸੀ ਵੀ ਪੇਕੇ ਜਾਊਂਗੀ, ਮਨ ਹੋਰ ਦਾ ਹੋਰ ਹੋਊਗਾ, ਹੈਂ। ਇੱਥੇ ਆਣ ਕੇ ਤੇ ਤੇਰਾ ਮੁਸੀਬਤ ਹੀ ਪਾ ਲਈ ਗਲ ਮੈਂ। ਕਿਉਂ ਆਈ ਮੈਂ ਆਪਣਾ ਘਰ ਛੱਡ ਕੇ? ਹੁਣ ਜਾ ਕੇ ਮੈਨੂੰ ਪਤਾ ਵਾ ਘਰ ਦੇ ਕਿੰਨੇ ਖਲਾਰੇ ਸਾਂਭਣੇ ਪੈਣੇ ਆ, ਤੇ ਜਿਹੜੀ ਇੱਥੇ ਆ ਕੇ ਬੇਇੱਜ਼ਤੀ ਕਰਾਈ, ਉਹ ਵੱਖਰੀ। ਚੱਲ ਮਨਾ, ਕੋਈ ਗੱਲ ਨਹੀਂ, ਚਲੀ ਜਾਣਾ ਆਪਣੇ ਘਰ, ਕਿੰਨੇ ਕੁ ਦਿਨ ਇੱਥੇ ਬਹਿ ਰਹਿਣਾ ਸੀਗਾ।
ਹੋਰ ਭਾਜੀ, ਕੀ ਕਰਨ ਡੇ?
ਬਾਹ ਕੋਈ ਨਿੱਕਿਆ, ਫੋਨ ਵੇਖਣ ਡਈ ਆਂ। ਤੇਰਾ ਭਲਾ ਹੋ ਜੇ ਕਿਤੇ, ਤਿਆਰ ਹੋ ਵੀ ਗਿਆ ਵਾ?
ਹਾਂਜੀ, ਅਸੀਂ ਚੱਲੇ ਸੀਗੇ।
ਹੈਂ? ਮੈਂ ਨਾ ਰੁਕ ਜਾਓ ਯਾਰ ਇੱਕ ਅੱਧਾ ਦਿਨ ਹੋਰ।
ਨਹੀਂ ਭਾਜੀ, ਉਹ ਮੰਮਾ ਡੇ ਸੱਦਣ ਤੁਹਾਨੂੰ, ਮੈਂ ਤਾਂ ਤੁਹਾਨੂੰ ਬੁਲਾਉਣ ਹੀ ਆਇਆ।
ਅੱਛਾ, ਭੂਆ ਜੀ ਬੁਲਾਉਣ ਡੇ ਆ?
ਹਾਂ।
ਚੱਲ ਮੈਂ ਆਉਣਾ।
ਤੇ ਆ ਜਾਓ।
ਯਾਰ ਮਾਸਾ ਦਿਲ ਖੁਸ਼ ਨਹੀਂ ਹੈਗਾ, ਭਾਵੇਂ ਚੱਲੇ ਆ ਨਾ ਅੱਜ, ਚੱਲ ਇਹਨਾਂ ਜਾਣਾ, ਰੁਕਣਾ ਇਹਨਾਂ ਹੈ ਨੀਗਾ। ਕਰਨ ਵਿਚਾਰੇ ਕੀ, ਮੇਰੇ ਕਰਕੇ ਰੁਕੇ ਸੀਗੇ ਤੇ ਇੰਨੀ ਬੇਇੱਜ਼ਤੀ ਹੋਈ ਆ। ਹੁਣ ਮੈਂ ਕਰਾਂ ਤੇ ਕੀ ਕਰਾਂ? ਜੇ ਮੈਂ ਮੰਮੀ ਨਾਲ ਲੜਾਂ ਤਾਂ ਆਪਣੇ ਘਰ ਕਪੱਤ ਪੈਂਦਾ ਵਾ। ਚੱਲ ਕੋਈ ਨਹੀਂ ਯਾਰ।
ਮਾਰੀ ਆਵਾਜ਼ ਲੱਗੇ ਹੁਣ।
ਅੱਛਾ, ਕੀ ਕਰਨ ਡਿਆ ਸੀਗਾ?
ਫੋਨ ਡੇ ਸੀ ਵੇਖਣ।
ਅੱਛਾ ਅੱਛਾ, ਠੀਕ ਵਾ, ਠੀਕ ਵਾ।
ਹੂੰ।
ਆ ਗਿਆ ਪੁੱਤ?
ਕਰ ਲਿਆ ਪੈਕ ਪੂਕ ਪੈਕ ਹੈਂ?
ਆਹੋ, ਆ ਜਾ ਇੱਥੇ ਮੇਰਾ ਪੁੱਤ। ਪਤਾ ਕੀ ਗੱਲ ਆ ਪੁੱਤ, ਹੁਣ ਮੈਂ ਜਾਣਾ ਵਾ। ਤੇਰੇ ਫੁੱਫੜ ਦਾ ਵੀ ਸਵੇਰੇ ਸਵੇਰੇ ਫੋਨ ਆ ਗਿਆ ਵਾ ਤੇ ਉਹ ਵੀ ਕਹਿਣ ਡੇ ਵੀ ਘਰ 'ਚ ਖਲੋਣ ਨੂੰ ਜੀ ਨਹੀਂ ਕਰਨ ਡਿਆ, ਤੁਸੀਂ ਮਾਂ ਪੁੱਤ ਜਾ ਕੇ ਤੇ ਜੀ ਲਾ ਕੇ ਬਹਿ ਗਏ ਜੇ ਹੈਂ। ਤੇ ਤੈਨੂੰ ਪਤਾ ਹੀ ਆ ਪੁੱਤ, ਕਿਸੇ ਦੇ ਘਰ ਰੋਟੀ ਖਾਣੀ ਕਿਹੜੀ ਸੌਖੀ ਆ, ਹੈਂ।
ਭੂਆ ਆਹ ਗੱਲ ਨਾ ਕਰਿਆ ਕਰ, ਕਿਸੇ ਦੇ ਘਰ ਨਾ ਗਿਆ ਕਰ, ਤੇਰਾ ਆਪਣਾ ਘਰ ਹੀ ਆ।
ਉਹ ਨਹੀਂ, ਆਪਣੀ ਗੱਲ ਨਹੀਂ ਮੈਂ ਕਰਦੀ, ਮੈਂ ਤੇਰੇ ਫੁੱਫੜ ਦੀ ਗੱਲ ਕਰਨੀ ਆ ਪੁੱਤ, ਵੀ ਉਹ ਵੀ ਤੇ ਵਿਚਾਰਾ ਕਿਤੋਂ ਰੋਟੀ ਖਾਣ ਡਿਆ ਵਾ ਤੇ ਰੋਜ਼-ਰੋਜ਼ ਨਹੀਂ ਜੀ ਕਰਦਾ ਜਾਣ ਨੂੰ।
ਆਹੋ ਹੀ, ਚੱਲ ਮੁਸ਼ਕਲ ਹੀ ਆ।
ਆਹੋ, ਤੇ ਚੱਲ 5-6 ਦਿਨ ਰਹਿ ਹੀ ਲਿਆ ਆਪਾਂ ਵੀ, ਇਹ ਕਿਹੜੇ ਥੋੜੇ ਆ। ਹੈਂ, ਮੈਂ ਤਾਂ ਹੈਰਾਨ ਹੋਣ ਡਈ ਆ ਵੀ ਮੈਂ ਇੰਨੇ ਦਿਨ ਰਹਿ ਗਈ ਆਣ ਕੇ। ਮੈਨੂੰ ਤੇ ਇੱਕ ਰਾਤ ਰਹਿਣਾ ਹੋਵੇ ਤੇ ਮੈਨੂੰ ਪੈ ਹੁੰਦਾ ਵਾ ਵੀ ਕਿੱਦਾਂ ਰਹਿਣਾ ਰਾਤ ਜਾ ਕੇ ਉੱਥੇ। ਤੇ ਚੱਲ ਕੋਈ ਗੱਲ ਨਹੀਂ ਪੁੱਤ, ਹੁਣ ਤੂੰ ਆਵੀਂ ਚੰਗਾ।
ਨਹੀਂ, ਮੈਂ ਆਊਂਗਾ ਭੂਆ ਜੀ, ਕੋਈ ਗੱਲ ਨੀ, ਤੁਹਾਡੇ ਕੋਲ 2-3 ਦਿਨ ਰਹਿ ਕੇ ਜਾਊਂਗਾ ਮੈਂ।
ਪਤਾ ਕੀ ਗੱਲ ਆ ਪੁੱਤ, ਧੀਆਂ ਵਿਚਾਰੀਆਂ ਦਾ ਤੇ ਆਪਣੇ ਪੇਕਿਆਂ ਨਾਲ ਹੀ ਮੋਹ ਹੁੰਦਾ ਵਾ। ਹੁਣ ਤੂੰ ਮੇਰਾ ਭਤੀਆ ਵਾ ਤੇ ਮੈਨੂੰ ਆਪਣੀ ਜਾਨ ਤੋਂ ਵੱਧ ਪਿਆਰਾ ਲੱਗਣਾ ਵਾ, ਹੈਂ।
ਹਾਂਜੀ ਹਾਂਜੀ।
ਉਹਦੇ ਮੇਰਾ ਪੁੱਤ ਵਾ ਨਾ, ਤੇ ਤੂੰ ਮੈਨੂੰ ਇਹ ਤੋਂ ਵੀ ਚੰਗਾ ਲੱਗਣਾ ਵਾ, ਠੀਕ ਆ ਨਾ?
ਹੂੰ, ਸਹੀ ਗੱਲ ਆ।
ਤੇ ਪੁੱਤ ਪਰ ਕੀ ਕਰਾਂ, ਮੇਰਾ ਮਨ ਐ ਕਿ ਬੜਾ ਦੁਖੀ ਹੋਇਆ ਇੱਥੇ ਆ ਕੇ। ਮੈਂ ਸੋਚਿਆ ਵੀ ਨਹੀਂ ਵੀ ਜਿਹੜਾ ਮੈਂ ਗੁਨਾਹ ਕੀਤਾ ਨਹੀਂ, ਮੈਨੂੰ ਉਹਦੀ ਵੀ ਸਜ਼ਾ ਮਿਲੂਗੀ। ਮੈਂ ਤਾਂ ਬੜੇ ਪਿਆਰ ਨਾਲ ਇੱਥੇ ਰਹਿਣ ਆਈ ਵੀ ਹੱਸ ਖੇਡ ਕੇ 4 ਦਿਨ ਕੱਢ ਕੇ ਆਉਂਗੀ। ਤੇ ਚੱਲ ਕੋਈ ਨਹੀਂ।
ਭੂਆ ਜੀ, ਤੁਹਾਡੇ ਤੋਂ ਬਾਅਦ ਤੇ ਮੈਂ ਦੁਖੀ ਹੋਇਆ ਵਾਂ ਇਹ ਗੱਲ ਤੋਂ ਵੀ ਕਿਸੇ ਨੇ 4 ਦਿਨ ਆਉਣਾ ਹੁੰਦਾ ਆਪਣੇ ਸਮਝ ਕੇ, ਤੇ ਜੇ ਆਪਣੇ ਵਾਲਾ ਵਰਤਾਓ ਨਾ ਹੋਏ ਤੇ ਕੀ ਫਾਇਦਾ।
ਉਹ ਤੇ ਮੈਨੂੰ ਚੱਲ ਕੋਈ ਗੱਲ ਨਹੀਂ ਪੁੱਤ, ਕੀ ਕਰਨਾ ਫਿਰ, ਠੀਕ ਵਾ ਨਾ?
ਮੇਰੀ ਗੱਲ ਸੁਣੋ, ਬੈੱਡ ਸ਼ੀਟਾਂ ਲਿਆਉਣ ਵਾਲੀਆਂ ਵਾ, ਪੁਰਾਣੀਆਂ ਹੋ ਗਈਆਂ ਤੇ ਰੰਗ ਜੇ ਖਰਾਬ ਹੋਏ ਆ। ਚਲੋ ਹਾਂ ਸ਼ਹਿਰ ਜਾ ਕੇ ਤੇ ਲੈ ਆਈਏ।
ਰਮਨ, ਮੈਂ ਕਿੱਥੇ ਜਾਣਾ ਵਾ? ਭੈਣ ਆਈ ਆ ਤੇ ਤੂੰ ਭੈਣ ਨੂੰ ਲੈ ਆਂਦੀ ਸੀ ਨਾਲ।
ਦੱਸ ਭੈਣ ਨੂੰ ਮੈਂ ਕਿੱਥੇ ਲੈ ਜਾ? ਮੇਰੇ ਘਰ ਦਾ ਸਮਾਨ ਵਾ, ਮੈਨੂੰ ਪਤਾ ਵਾ ਵੀ ਕਿਹੜਾ ਲਿਆਉਣ ਵਾਲਾ। ਭੈਣ ਨੇ ਨਾਲ ਜਾ ਕੇ ਮੇਰੇ ਕੀ ਕਰਨਾ?
ਚਲੋ ਸੌ ਸਲਾਹ ਹੁੰਦੀ ਆ।
ਸਲਾਹ ਕਾਹਦੀ ਆ? ਉਹਨਾਂ ਮੈਂ ਨਹੀਂ ਲਿਆਉਣਾ ਜਿੰਨਾ ਉਹਨੇ ਕਹਿਣਾ ਮੈਨੂੰ ਲੈ ਦੇ।
ਯਾਰ ਧੱਕੇ ਨਾਲ ਹੀ ਕਹਿ ਦੂੰ, ਤੇ ਜੇ ਇੱਕ ਦੋ ਚਾਦਰਾਂ ਲੈ ਕੇ ਦੇਣੀਆਂ ਪੈਣਗੀਆਂ ਤੇ ਆਖਰ ਆ ਜੂਗੀ ਫਿਰ।
ਚੁੱਪ ਕਰਕੇ ਨਾ ਟੱਕੇ ਰਹੋ। ਜਾਣਾ ਤਾਂ ਤਾਂ ਵੀ ਦੱਸੋ, ਨਹੀਂ ਜਾਣਾ ਤਾਂ ਵੀ ਦੱਸੋ। ਮੈਂ ਕੱਲੀ ਕੋਈ ਨਹੀਂ, ਮੈਂ ਚੱਲ ਜੂੰਗੀ ਫਿਰ ਕੱਲੀ।
ਫੇਰ ਤੂੰ ਕੱਲੀ ਚੱਲ ਜਾ, ਮੈਂ ਨਹੀਂ ਜਾਣਾ ਫਿਰ। ਜਾ ਚੱਲ ਜਾ ਫਿਰ ਤੂੰ।
ਉਹ ਤੁਸੀਂ 24 ਘੰਟੇ ਲੜਦੇ ਰਿਹਾ ਕਰੋ।
ਉਹ ਲੜਨਾ ਕੀ ਆ ਸੈਰਸ, ਕਹਿਣ ਡਈ ਚਾਦਰਾਂ ਹੈ ਨਹੀਂ ਆ, ਬੈੱਡ ਸੀਟਾਂ, ਤੇ ਮੈਂ ਕਿਹਾ ਤੂੰ ਆਪਣੇ ਲੈ ਜਾ ਭੈਣ ਨੂੰ ਨਾਲ ਤੇ ਜਾ ਲੈ ਆ ਜਾ ਕੇ।
ਅੱਛਾ। ਆਹੋ ਆਹੋ।
ਤੇ ਕਹਿੰਦੀ ਇਹ ਉਹਨੂੰ ਪਤਾ, ਉਹਨੂੰ ਕੀ ਪਤਾ ਵਾ।
ਬੱਸੇ ਕਿੱਦਾਂ ਜਾਣਾ? ਗੋਡੇ ਗੋਡੇ ਤੇ ਗਰਮੀ ਆ। ਚੱਲ ਮੋਟਰਸਾਈਕਲ ਤੇ ਜਾਵਾਂਗੇ ਜਾਂ ਗੱਡੀ ਤੇ ਜਾਵਾਂਗੇ, ਝੱਟ ਆ ਜਾਂਗੇ ਲੈ ਕੇ।
ਤੇ ਤੁਹਾਨੂੰ ਮੈਂ ਲੈਣ ਦਵਾਂ ਇਹਨਾਂ ਗੱਡੀਆਂ, ਚਲੋ।
ਵੇ ਕੋਈ ਗੱਲ ਨਹੀਂ, ਇੱਕ ਜਣਾ ਘਰ ਵੀ ਚਾਹੀਦਾ ਵਾ, ਕੋਈ ਨਾ ਕੋਈ ਆ ਹੀ ਜਾਂਦਾ ਵਾ।
ਤੇ ਨਾਲੇ ਮੇਰੀ ਗੱਲ ਸੁਣੋ, ਭੂਆ ਚੱਲ ਚੱਲੀ ਆ, ਤੂੰ ਰੋਟੀ ਪਾਣੀ ਖਵਾ ਲਿਆ ਸਵੇਰ ਦਾ?
ਤੇ ਰੋਟੀ ਪਾਣੀ ਪੱਕਾ ਪਿਆ ਵਾ, ਖਾ ਲੇ, ਮੈਂ ਕਿਹੜੇ ਹੱਥ ਫੜੇ ਉਹਦੇ।
ਤੇ ਕਿਸੇ ਨੂੰ ਪੁੱਛੀਦਾ ਵੀ ਹੋਏ ਜਦੋਂ ਘਰ ਕੋਈ ਆਇਆ ਹੋਵੇ ਤੇ।
ਇੱਕ ਦੋ ਦਿਨ ਵਾਸਤੇ ਕੋਈ ਆਵੇ ਤੇ ਮੈਂ ਪੁੱਛਾਂ ਵੀ, 10 ਦਿਨ ਤਾਂ ਹੋ ਗਏ ਬੈਠੀ ਨੂੰ, ਹੁਣ ਕਿਹੜੀ ਪ੍ਰਾਹੁਣੀ ਆ? ਪ੍ਰਾਹੁਣਾ ਇੱਕ ਦੋ ਦਿਨ ਹੀ ਹੁੰਦਾ ਵਾ।
ਉਹ ਐਡੇ ਦੁਖੀ ਮਨ ਨਾਲ ਚੱਲੇ ਨਾ ਦੋਵੇਂ ਜਣੇ, ਕਿਤੇ ਕਹਿਣ ਦੀ ਗੱਲ ਨਹੀਂ।
ਵੇ ਕਿਤੇ ਨਹੀਂ ਦੁਖੀ, ਦਿਨ 15 ਨਹੀਂ ਪੈਣੇ, ਝੋਲਾ ਚੁੱਕਣਾ ਫੇਰ ਇੱਥੇ ਹੀ ਆਉਣਾ ਵਾ।
ਜਿੱਦਣ ਕਿਤੇ ਲੋੜ ਪੈ ਗਈ ਨਾ ਸਾਨੂੰ, ਪਤਾ ਉਦੋਂ ਲੱਗਣਾ ਫੇਰ।
ਕਾਹਦੀ ਲੋੜ ਪੈ ਚੱਲੀ ਆ?
ਪਤਾ ਹੁੰਦਾ ਵਾ।
ਪੈਣੀ ਉਹਦੀ।
ਰਮਨ, ਏਡੀਆਂ ਨਾ ਮੱਥੇ ਤੇ ਨੇ ਅੱਖਾਂ ਰੱਖੀ ਦੀਆਂ ਹੁੰਦੀਆਂ।
ਫੇਰ ਕੀ ਕਰਾਂ ਹੁਣ, ਉਹਨੂੰ ਸਿਰ ਤੇ ਚੁੱਕ ਲਾਂ?
ਸਿਰ ਤੇ ਚੁੱਕ ਲਾਂ।
ਤੁਸੀਂ ਪਿਓ ਪੁੱਤ ਮੇਰੇ ਦੁਆਲੇ ਰਹਿੰਦੇ ਜੇ।
ਨਹੀਂ, ਚੱਲ ਜੇ ਉਹ 10 ਦਿਨ ਛੁੱਟੀਆਂ ਕੱਟਣ ਆ ਗਈ ਤੇ ਆਖਰ ਆ ਗਈ ਆ, ਤੂੰ ਫੁਲਕਾ ਤੇ ਦੇ ਉਹਨੂੰ ਵਿਚਾਰੀ ਨੂੰ ਪਾ ਕੇ।
ਤੇ ਪੱਕਾ ਪਿਆ ਵਾ, ਪਾ ਕੇ ਖਾ ਲੈ, ਨਾਲੇ ਮੁੰਡੇ ਨੂੰ ਖਵਾ ਲੈ।
ਤੇ ਤੂੰ ਫੜਾ ਦੇਂਗੀ ਤੇ ਆਖਰ ਆ ਜੂਗੀ।
ਫੜਾ ਦੂੰਗੀ ਮੈਂ ਵੀ। ਅਜੇ ਤੇ ਆਪ ਸਾਰਿਆਂ ਨੇ ਖਾਣੀ ਆ, ਤਾਂ ਉਹਨੂੰ ਪਹਿਲਾਂ ਫੜਾ ਦਾਂ ਮੈਂ? ਨਾਲੇ ਮੈਨੂੰ ਕਿਹੜਾ ਉਹਨੇ ਦੱਸਿਆ ਵੀ ਮੈਂ ਚੱਲੀ ਆ।
ਉਹ ਮੇਰੀ ਗੱਲ ਸੁਣ, ਤੂੰ ਅਕਲ ਨੂੰ ਹੱਥ ਮਾਰ। ਜੇ ਸਾਡੀ ਹੈ ਨਹੀਂ ਧੀ ਤੇ ਚੱਲ ਉਹਦੇ ਨਾਲ ਵਿਚਾਰੀ ਨਾਲ ਤੂੰ ਕਰ, ਲੀੜਾ ਕੱਪੜਾ ਲੈ ਕੇ ਦੇ ਵੀ ਤੂੰ ਆਈ ਹੈ ਤੇ ਚੱਲ ਵੀ ਆ ਲੈ ਵੀ ਲੈ ਜਾ ਜਾਂਦੀ।
ਤੁਸੀਂ ਏਦਾਂ ਕਰੋ ਹੁਣ ਦੋਵੇਂ ਜਾਣੇ, ਭਰਾ ਤੇ ਭਤੀਆ, ਬਹਾਲੋ ਉਹਨੂੰ ਗੱਡੀ 'ਚ ਤੇ ਲੈ ਦੋ ਜੋ ਲੈ ਕੇ ਦੇਣਾ ਵਾ। ਬੜਾ ਤੁਹਾਨੂੰ ਤਰਸ ਆਉਣ ਡਿਆ ਵਾ।
ਰਮਨ, ਇੱਕੋ ਤੇ ਤੇਰੀ ਨਨਾਣ ਵਾ, ਹੈਗੀਆਂ ਪੰਜ ਸੱਤ।
ਤੇ ਨਨਾਣ ਵੀ ਕੰਮ ਚੰਗੇ ਕਰੇ ਨਾ।
ਉਹ ਇੱਕ ਹੋਰ ਕਿੱਦਾਂ ਚੰਗੇ ਕਰੇ? ਰਮਨ, ਜਿੱਦਾਂ ਦੀ ਭੈਣ ਆਈ ਆ, ਉਦੋਂ ਦੀ ਤੇ ਤੂੰ ਬਿਮਾਰ ਪਈ ਆ। ਉਹ ਆਪ ਹੀ ਵਿਚਾਰੀ ਰੋਟੀ ਪਾਣੀ ਪਕਾ ਕੇ ਤੇ ਖਾਣ ਡਈ ਆ। ਜਿੰਨਾ ਲੀੜਾ ਕੱਪੜਾ ਸੀ ਨਾ ਪੁਰਾਣਾ, ਸਾਰਾ ਹੀ ਕੱਢ ਕੱਢ ਕੇ ਤੂੰ ਉਹਦੇ ਕੋਲ ਧਵਾਇਆ ਵਾ।
ਤੇ ਫੇਰ ਧੋਤਾ ਤੇ। ਜਿੱਦਣ ਦੀ ਉਹ ਆਈ ਹੈ ਨਾ, ਸਾਡੇ ਘਰ ਚੋਂ ਕਲੇਸ਼ ਨਹੀਂ ਮੁੱਕਾ। ਸਾਡਾ ਦੋਵਾਂ ਜੀਆਂ ਦਾ ਕਪੱਤ ਕਰਾਉਣ ਡਈ ਆ।
ਕੀ ਸਿਰ ਪਾਟੇ ਆ ਤੁਹਾਡੇ?
ਤਾਂ ਆਹ ਮੁੰਡਾ ਵਾ ਨਾ ਜਿਹੜਾ, ਇਹਦੀ ਵੀ ਏਡੀ ਗਿੱਠ ਲੰਮੀ ਜ਼ੁਬਾਨ ਹੋ ਗਈ ਉਦਣ ਦੀ, ਏਦਾਂ ਜ਼ੁਬਾਨ ਚਲਾਉਂਦਾ ਗਾੜੀ।
ਤੇ ਮੰਮੀ, ਜੇ ਇਹਦੇ ਤੇ ਨਾ ਨਾ ਬੋਲੇ ਤੇ ਨਾ ਕੋ ਹੋਵੇ ਘਰ।
ਵੇਖਾਂ, ਵੱਢ ਦੋ ਮੇਰੀ ਜ਼ੁਬਾਨ। ਦੋਵੇਂ ਜਾਣੇ ਆਪ ਹੁਦਰੇ ਹੋ ਜਾਓ, ਸਭ ਕੁਝ ਦੇ ਦੋ ਉਹਨੂੰ ਹੀ।
ਉਹ ਨਹੀਂ ਤੇ ਉਹ ਅੱਗੇ ਕੀ ਖੜਿਆ ਉਹਨੂੰ ਵਿਚਾਰੀ ਨੇ?
ਤੁਹਾਡੇ ਵਰਗੇ ਨਾ ਮੁੜ ਕੇ ਕੰਧਾਂ ਨਾਲ ਟੱਕਰਾਂ ਮਾਰਦੇ ਹੁੰਦੇ ਆ। ਮਿੱਠੀ ਪਿਆਰੀ ਹੋ ਕੇ ਸਭ ਕੁਝ ਲੈ ਜਾਣਾ ਵਾ, ਵੇਂਹਦੇ ਰਹੋ ਮੁੜ ਕੇ ਦੋਵੇਂ ਜਾਣੇ।
ਉਹ 200-400 ਦਾ ਸੂਟ ਨਹੀਂ ਤੂੰ ਦੇਣ ਡਈ ਤੇ ਕੀ ਖੜਨਾ ਇੱਥੋਂ? ਕੀ ਉਹਨੂੰ ਪੰਡਾ ਬੰਨ੍ਹ ਬੰਨ੍ਹ ਦੇਣ ਡਈ ਏ?
ਨਹੀਂ, ਅੱਗੇ ਭੂਆ ਲੁੱਟ ਕੇ ਕੀ ਲੈ ਗਈ ਇੱਥੋਂ?
ਆਹੋ।
ਵੇ ਆ ਜੋੜੇ ਦੋਵਾਂ ਜਾਣਿਆਂ ਗਾੜੀ ਹੱਥ, ਤੁਸੀਂ ਤੇ ਮੇਰੇ ਪੇਸ਼ ਹੀ ਪੈ ਗਏ ਜੇ। ਛੁੱਟੀਆਂ ਕੱਟਣ ਕਾਹਦੀ ਆ ਗਈ ਆ? ਮੇਰਾ ਜੀਣਾ ਹਰਾਮ ਕਰਤਾ ਵਾ। ਜੇ ਨਹੀਂ ਮੈਂ ਚੰਗੀ ਲੱਗਦੀ, ਚਲ ਜਾ ਮੈਂ।
ਉਹ ਮੇਰੀ ਗੱਲ ਸੁਣ, ਉਹਦੀਆਂ ਕਾਹਦੀਆਂ ਛੁੱਟੀਆਂ ਵਾ? ਇਹਦੇ ਨਾਲ ਤੇ ਉਹ ਘਰ ਰਹਿੰਦੀ ਤੇ ਚੰਗਾ ਸੀ।
ਤੇ ਰਹਿ ਪੈਂਦੀ, ਮੈਂ ਕਿਹੜਾ ਸੱਦਾ ਘੱਲਿਆ ਸੀ ਵੀ ਇੱਥੇ ਆ? ਜਿੱਦਾਂ ਦਾ ਸਮਾਂ ਚੱਲਣ ਡਿਆ ਨਾ, ਆਪੋ ਆਪਣੇ ਘਰ ਹੀ ਬੰਦਾ ਰਵੇ, ਕਿਸੇ ਦੇ ਘਰ ਆਣ ਕੇ ਭੀੜ ਨਹੀਂ ਪਾਉਣੀ ਚਾਹੀਦੀ।
ਡੈਡੀ, ਛੱਡ ਪਰਾਂ ਸਾਰੀਆਂ ਗੱਲਾਂ, ਤੇ ਭੂਆ ਚੱਲੀ ਆ, ਤੇ ਉਹਨੂੰ ਮਿਲ ਲਓ ਜਾ ਕੇ।
ਉਹ ਮੇਰਾ ਇਰਾਦਾ ਸੀ ਚੱਲ ਉਹਨੂੰ ਇੱਕ ਦੋ ਦਿਨ ਤੇ ਰੱਖ, ਕਹਿ ਵੀ ਕੋਈ ਗੱਲ ਨਹੀਂ ਭੂਆ, ਤੈਨੂੰ ਛੱਡ ਆਵਾਂਗੇ।
ਡੈਡੀ, ਜਿਹੜੀਆਂ ਗੱਲਾਂ ਬਾਤਾਂ ਤੁਹਾਡੇ ਘਰ ਹੋ ਗਈਆਂ, ਰਹਿਣ ਵਾਲਾ ਤਾਂ ਕੰਮ ਹੀ ਕੋਈ ਹੈ ਨਹੀਂਗਾ। ਉਹ ਤੇ ਮੇਰੇ ਮੂੰਹ ਨੂੰ ਦੋ ਦਿਨ ਰਹਿ ਪਈ ਨਾ, ਉਦੋਂ ਚੱਲ ਚਲੇ ਰਾਤ ਹੀ।
ਵੇ ਜਾਣ ਦੇ, ਜਾਣ ਦੇ ਗਾਂਹ, ਡੱਕਣ ਡਏ ਉਹਨੂੰ।
ਚਲ ਆ ਹੁਣ ਕੁੜੀ ਨੂੰ ਪੈਸਾ ਧੇਲਾ ਤੇ ਦਈਏ ਜੇ ਜਾਣ।
ਆਪੇ ਦੇ ਦੋ, ਮੈਨੂੰ ਨਹੀਂ ਪਤਾ ਕੀ ਦੇਣਾ ਉਹਨੂੰ। ਥੋੜੀ ਮੇਰੀ ਬੇਇੱਜ਼ਤੀ ਕੀਤੀ ਤੁਸੀਂ ਦੋਵਾਂ ਜਾਣਿਆਂ ਨੇ।
ਚੱਲ ਡੈਡੀ, ਆ ਚੱਲੀਏ।
ਚੱਲ ਮਰਜ਼ੀ ਹੈ ਤੇਰੀ, ਮੈਂ ਮੇਰੀ ਤੇ ਭੈਣ ਆ, ਮੈਂ ਤਾਂ ਦਊਂਗਾ ਹੀ।
ਕੋਈ ਗੱਲ ਨਹੀਂ, ਪੱਕੀਆਂ ਹੁਣ ਭੈਣ ਦੀਆਂ ਹੀ ਖਾਇਓ, ਮਰਜ਼ੀਆਂ ਕਰਨ ਡਏ ਜੇ ਨਾ ਆਪਣੀਆਂ, ਦਓ ਉਹਨੂੰ ਜੋ ਦੇਣਾ ਵਾ। ਰੋਟੀ ਪਾਣੀ ਅੱਜ ਤੁਹਾਨੂੰ ਮੈਂ ਵੀ ਨਹੀਂ ਪਕਾ ਕੇ ਦਿੰਦੀ। ਚਲ ਜਾਓ ਤੁਸੀਂ ਭੈਣ ਦੇ ਨਾਲ ਹੀ।
ਯਾਰ ਮੇਰੀ ਗੱਲ ਸੁਣ।
ਹਾਂਜੀ ਹਾਂਜੀ।
ਪਤਾ ਗੱਲ ਕੀ ਹੈ, ਜਿਸ ਤਰ੍ਹਾਂ ਹੁਣ ਤੇਰੀ ਭੂਆ ਨੇ ਜਾਣਾ ਨਾ, ਤੇ ਤੂੰ ਇਦਾਂ ਕਰੀ ਵੀ ਰੁਪਈਆ 5000 ਉਹਨੂੰ ਫੜਾ ਦੇ, ਮੈਂ ਤੈਨੂੰ ਪਰਦੇ ਨਾਲ ਫੜਾ ਦਿੰਦਾ ਵਾ।
ਹੂੰ। ਆਹੋ, ਕੋਈ ਨਹੀਂ।
ਕਿਉਂਕਿ ਜੇ ਮੈਂ ਨਾਲ ਗਿਆ ਨਾ ਤੇ ਤੇਰੀ ਮਾਂ ਨੇ ਰੱਖਣਾ ਵਾ ਧਿਆਨ ਵੀ ਇਹ ਕੀ ਕਰਦਾ ਫਿਰਦਾ ਵਾ।
ਆਹੋ, ਸਹੀ ਗੱਲ।
ਤੇ ਤੂੰ ਮੇਰਾ ਪੁੱਤ ਗੇਟ ਲਾਗੇ ਜਾ ਕੇ ਨਾ ਤੇ ਰੁਪਈਆ 5000 ਭੂਆ ਨੂੰ ਫੜਾ ਦੇ ਵੀ ਆਹ ਲੈ ਭੂਆ, ਆਪਣੇ ਤੇ ਮੁੰਡੇ ਦੇ ਕੱਪੜੇ ਬਣਾ ਲਈ, ਚੰਗਾ।
ਹੂੰ। ਮੈਂ ਫੜਾ ਦਿੰਦਾ, ਤੁਸੀਂ ਮੈਨੂੰ ਦੇ ਦਿਓ ਪੈਸੇ।
ਮੈਂ ਤੈਨੂੰ ਫੜਾ ਦਿੰਦਾ ਵਾ।
ਤੁਸੀਂ ਨਾ ਮਿਲ ਲਓ ਨਾਲੇ ਭੂਆ ਨੂੰ।
ਤੇ ਨਾਲੇ ਮੈਂ ਭੈਣ ਨੂੰ ਮਿਲ ਲੈਣਾ।
ਆਹੋ, ਠੀਕ ਠੀਕ।
ਚੰਗਾ। ਹਾਂ, ਤੇ ਮੈਂ ਲੈ ਕੇ ਦੇਵਾਂ ਪੈਸੇ ਤੈਨੂੰ।
Okay okay. ਚੱਲ ਯਾਰ ਮੇਰੇ ਨਾਲ ਤੂੰ।
ਪੈਸੇ ਆਹ ਲੈ 5000 ਰੁਪਈਆ, ਤੇ ਭੂਆ ਆਪਣੀ ਨੂੰ ਫੜਾ ਦੀ, ਚੰਗਾ, ਪਰਦੇ ਨਾਲ।
ਹਾਂਜੀ ਹਾਂਜੀ। ਠੀਕ। ਮੈਂ ਫੜਾ ਦਿੰਦਾ, ਕੋਈ ਗੱਲ ਨਹੀਂ, ਮੈਂ ਫੜਾ ਦਿੰਦਾ।
ਜੇ ਮੈਂ ਫੜਾ ਦੀ, ਤੇਰੀ ਮਾਂ ਨੇ ਧਿਆਨ ਬੜਾ ਰੱਖਣਾ ਵਾ।
ਨਹੀਂ ਨਹੀਂ, ਤੁਸੀਂ ਨਾ ਆਹੋ, ਮੈਂ ਫੜਾ ਦੂੰਗਾ, ਤੁਸੀਂ ਨਾ ਜਾ ਕੇ ਨਾਲੇ ਮਿਲ ਲਓ।
ਤੇ ਗੇਟ ਲਾਗੇ ਜਾ ਕੇ ਨਾ ਤੇ ਮੇਰਾ ਪੁੱਤ ਫੜਾ ਦੇ। ਆਹ ਚੱਲ ਮੈਂ ਵੀ ਤੈਨੂੰ ਮਿਲ ਆਉਂਦਾ।
ਚੱਲ ਰੁਪਈਆ 5000 ਭੂਆ ਨੂੰ ਦੇ ਦਾਂਗੇ, ਕੁਛ ਨਾ ਕੁਛ ਬਣਾ ਲੂਗੀ ਨਾਲੇ। ਲੈ ਕੇ ਤੇ ਕੋਈ ਏਦਾਂ ਨਹੀਂ ਜਾਣਾ ਹੁਣ, ਜੇ ਨਾਲ ਗਏ ਤੇ ਫੇਰ ਲੜਾਈ ਪੈ ਜਾਣੀ ਹੈ। ਚੱਲ ਮਿਲਣਾ ਮੈਂ ਵੀ ਨਾਲ।
ਆਇਆ ਨਹੀਂ ਵੀਰ, ਕਿਤੇ ਭਾਬੀ ਨੇ ਫੇਰ ਨਾ ਕਲੇਸ਼ ਪਾਇਆ ਹੋਵੇ। ਚੱਲ ਮਨਾ, ਹੁਣ ਮੈਂ ਚੰਗੀ ਚੰਗੀ ਚੱਲ ਜਾ, ਹੁਣ ਨਾ ਕਪੱਤ ਪਵੇ ਇਹਨਾਂ ਦੇ ਘਰ ਵਿੱਚ। ਆ ਗਿਆ ਪੁੱਤ?
ਆਉਣ ਲੱਗੇ ਡੈਡੀ।
ਅੱਛਾ ਅੱਛਾ, ਠੀਕ ਵਾ, ਠੀਕ ਆ।
ਹਾਂਜੀ ਹਾਂਜੀ।
ਮੈਂ ਤਾਂ ਉਦੋਂ ਦੀ ਡੀਕਣ ਡਈ ਸੀ, ਮੈਂ ਕਿਹਾ ਚੱਲ ਆਉਣ ਤੇ ਮੈਂ ਵੀ ਜਾਣ ਵਾਲੀ ਬਣਾ।
ਉਹ ਲੰਮੇ ਪਏ ਸੀ ਤੇ ਆਉਣ ਲੱਗੇ।
ਅੱਛਾ ਅੱਛਾ, ਆ ਗਏ ਵੀਰ?
ਭੈਣ, ਤੂੰ ਤਿਆਰੀ ਕਰ ਲਈ ਆ?
ਵੀਰ ਜਾਣਾ ਹੀ ਪੈਣਾ ਵਾ ਹੁਣ, ਕਿੰਨੇ ਦਿਨ ਤੇ ਹੋ ਗਏ ਮੈਨੂੰ ਆਈ ਨੂੰ, ਤੇ ਫਿਰ ਮਨਜਿੰਦਰ ਦਾ ਫੋਨ ਆ ਗਿਆ ਵਾ ਵੀ ਤੁਸੀਂ ਟਾਈਮ ਦੇ ਨਾਲ ਮਾਂ ਪੁੱਤ ਆ ਜਾਓ।
ਓਏ ਉਹ ਤਾਂ ਚੱਲ ਕੋਈ ਗੱਲ ਨਹੀਂ, ਪ੍ਰਾਹੁਣੇ ਨੇ ਤੇ ਕਹਿਣਾ ਹੀ ਆ, ਤੇ ਤੂੰ ਦੋ ਚਾਰ ਦਿਨ ਰਹਿੰਦੀ ਆ।
ਨਹੀਂ ਵੀਰ, ਕਿੰਨੇ ਦਿਨ ਤੇ ਹੋ ਗਏ ਮੈਨੂੰ ਆਈ ਨੂੰ, ਤੇ ਹੁਣ ਘਰ ਵੀ ਪਤਾ ਵਾ ਵੀ ਰੋਟੀ ਕਿਸੇ ਦੇ ਘਰੋਂ ਖਾਣ ਡਏ ਆ, ਤੇ ਹੁਣ ਜਾਣਾ ਹੀ ਪੈਣਾ ਅੱਜ ਮੈਨੂੰ। ਤੇ ਨਾਲੇ ਵੀਰ,
ਚੱਲ ਫਿਰ ਤੂੰ ਹੁਣ ਜਿੱਦ ਕਰਨ ਡਈ ਆ ਤੇ ਫਿਰ ਵੇਖ ਲਾ ਵੀ ਆਪਣੀ ਮਰਜ਼ੀ।
ਨਹੀਂ ਵੀਰ ਕੋਈ ਗੱਲ ਨਹੀਂ, ਫੇਰ ਆਉਂਗੀ ਮੈਂ, ਆਉਣਾ ਕਿਉਂ ਨਹੀਂਗਾ, ਫੇਰ ਵੀ ਭਰਾ ਵਾ ਮੇਰਾ, ਧੀਆਂ ਦਾ ਜੀ ਕਰਦਾ ਹੀ ਆ ਆਪਣੇ ਘਰ ਆਉਣ ਨੂੰ।
ਆਹੋ, ਇਹ ਤੇ ਹੈ ਹੀ ਆ। ਉਹ ਕੋਈ ਗੱਲ ਨਹੀਂ ਭੈਣ, ਤੂੰ ਦਿਨ ਆ ਰਾਤ ਆ, ਤੇਰਾ ਆਪਣਾ ਘਰ ਵਾ।
ਉਹ ਤੇ ਚੱਲ ਵੀਰ ਹੈ ਹੀ ਆ, ਪਰ ਕੋਈ ਨਹੀਂ, ਤੁਸੀਂ ਨਾ ਆਪਣੇ ਦਿਲ ਤੇ ਗੱਲ ਲਾਇਓ, ਜਿਹੜੀਆਂ ਵੀ ਗੱਲਾਂ ਬਾਤਾਂ ਹੋਈਆਂ ਵਾ ਨਾ, ਭੁੱਲ ਜਿਓ ਸਾਰੀਆਂ ਗੱਲਾਂ ਨੂੰ, ਠੀਕ ਵਾ ਨਾ?
ਉਹ ਜੀਵਨ ਹੈ ਤੇ ਨਹੀਂ ਰਮਨ ਏਦਾਂ ਦੀ, ਪਤਾ ਨਹੀਂ ਉਹਦੇ ਦਿਮਾਗ ਨੂੰ ਕੀ ਹੋ ਗਿਆ, ਨਿੱਕੀ ਨਿੱਕੀ ਗੱਲ ਤੇ ਲੜੀ ਚਲੀ ਜਾਣ ਡਈ ਆ। ਹੈ ਵੀ ਚੰਗੀ ਭਲੀ ਆ ਤੇ ਬਿਮਾਰ ਬਣੀ ਆ ਵੀ ਮੈਂ ਠੀਕ ਨਹੀਂ ਆ।
ਚੱਲ ਵੀਰ ਕੋਈ ਗੱਲ ਨਹੀਂ, ਮੈਂ ਕਿਹੜਾ ਰੋਜ਼ ਤੁਰੀ ਆ। ਆਹ ਤੇ ਮੁੰਡੇ ਨੇ ਜਿੱਦ ਕੀਤੀ ਸੀਗੀ ਵੀ ਛੁੱਟੀਆਂ ਪਈਆਂ, ਸਾਰੇ ਮੁੰਡੇ ਗਏ ਆਪਣੇ ਨਾਨਕੇ, ਤੇ ਮੰਮੀ ਮੈਂ ਵੀ ਜਾਣਾ ਵਾ।
ਉਹ ਚੱਲ ਬੱਚਿਆਂ ਦਾ ਦਿਲ ਕਰਦਾ ਹੀ ਆ।
ਤੇ ਮੈਂ ਤਾਂ ਤੰਗ ਹੋ ਕੇ ਵੀਰ ਆਈ ਸੀਗੀ, ਤੈਨੂੰ ਪਤਾ ਹੀ ਆ ਮੇਰਾ ਤੇ ਇੱਕ ਮਿੰਟ ਦਾ ਵੇਲ ਨਹੀਂ ਆਪਣੇ ਘਰ ਤੋਂ।
ਓਏ ਆਹੋ, ਇਹ ਤੇ ਗੱਲ ਹੈ ਹੀ ਆ।
ਤੇ ਚੱਲ ਕੋਈ ਗੱਲ ਨਹੀਂ, ਇੰਨੇ ਦਿਨ ਰਹਿ ਲਿਆ ਵਾ ਤੇ ਚਲੋ।
ਚੱਲ ਹੁਣ ਭੈਣ, ਤੂੰ ਉਹਦੀਆਂ ਗੱਲਾਂ ਦਾ ਨਾ ਗੁੱਸਾ ਨਾ ਕਰੀਂ, ਤੈਨੂੰ ਪਤਾ ਹੀ ਹੈ ਇਹਦਾ ਸੁਭਾਅ ਹੀ ਉਹਦਾ ਏਦਾਂ ਦਾ ਵਾ।
ਨਹੀਂ ਨਹੀਂ ਵੀਰ, ਮੈਂ ਨਹੀਂ ਗੁੱਸਾ ਕਰਦੀ ਕੋਈ ਵੀ, ਇਸੇ ਕਰਕੇ ਤਾਂ ਮੈਂ ਸੈਰਸ ਨੂੰ ਕਿਹਾ ਵਾ ਵੀ ਜਾ ਵੀਰ ਨੂੰ ਕਹਿ ਮੈਨੂੰ ਇੱਥੇ ਮਿਲ ਲੈ ਆਣ ਕੇ, ਐਵੇਂ ਨਾ ਤੁਹਾਡੇ ਘਰ 'ਚ ਫਿਰ ਕੋਈ ਕਲੇਸ਼ ਪੈ ਜੇ।
ਉਹ ਕਲੇਸ਼ ਤੇ ਭੈਣ ਹੁਣ ਪੈਂਦਾ ਰਹਿੰਦਾ ਵਾ, ਕਲੇਸ਼ ਦੀ ਕਿਹੜੀ ਗੱਲ ਵਾ, ਕਿਹੜਾ ਨਵਾਂ ਪੈਣਾ ਵਾ।
ਚੱਲ ਕੋਈ ਨਹੀਂ, ਧੀਆਂ ਨੇ ਕੀ ਖੜਨਾ ਹੁੰਦਾ ਵਾ, ਧੀਆਂ ਤੇ ਮੋਹ ਦੀਆਂ ਭੁੱਖੀਆਂ ਹੁੰਦੀਆਂ ਵਾ, ਪੇਕਿਆਂ ਦੀ ਖਿੱਚ ਹੁੰਦੀ ਆ ਬਸ, ਹੋਰ ਕੀ ਆ, ਇਹੋ ਹੁੰਦਾ ਭੱਜ ਕੇ ਜਾ ਕੇ ਵੇਖ ਕੇ ਆਈਏ।
ਇਹ ਆਹੋ, ਇਹ ਤੇ ਹੈ ਹੀ ਆ।
ਚੱਲ ਕੋਈ ਨਹੀਂ।
ਕੋਈ ਨਹੀਂ ਭੂਆ ਜੀ, ਤੁਸੀਂ ਜਾਓ ਤੇ ਮੈਂ 10 ਦਿਨ ਠਹਿਰ ਕੇ ਤੇ ਮੈਂ ਵੀ ਆਊਂਗਾ, 2 ਦਿਨ ਲੈ ਕੇ ਜਾਊਂਗਾ ਤੁਹਾਡੇ ਕੋਲ।
ਮੇਰੀ ਗੱਲ ਸੁਣ, ਮੈਂ ਵੀ ਆਉਂਗਾ ਭੈਣ, ਤੇ ਹੁਣ ਤੂੰ ਇਦਾਂ ਕਰੀਂ, ਮਹੀਨੇ ਕੁ ਬਾਅਦ ਮਾਰੀ ਚੱਕਰ ਫੇਰ।
ਆਈ ਵੀਰ ਤੂੰ ਵੀ। ਚੱਲ ਕੋਈ ਨਹੀਂ, ਰੱਖੜੀ ਆਉਣ ਵਾਲੀ ਹੈ, ਫਿਰ ਮੈਂ ਆਉਂਗੀ।
ਆਹੋ।
ਹਾਂ। ਚੱਲ ਵੀਰ, ਚੱਲ ਜਾ ਤੂੰ ਅੰਦਰ, ਮੈਂ ਚੱਲ ਜਾਣਾ ਵਾ ਚੁੱਪ ਕਰਕੇ।
ਚੱਲ ਠੀਕ ਆ ਫਿਰ, ਚੰਗਾ ਭੈਣ ਹੈਂ।
ਚੱਲ ਠੀਕ ਆ ਵੀਰ।
ਹਾਂ।
ਸੈਰਸ, ਚੱਲਦੀ ਆ ਮੈਂ ਹੁਣ, ਚੰਗਾ। ਮਨ ਤੇ ਬੜਾ ਭਰਿਆ ਵਾ ਪੁੱਤ, ਪਰ ਕੀ ਕਰਾਂ।
ਭੂਆ, ਮੇਰਾ ਦਿਲ ਜਿਹਾ ਨਹੀਂ ਮੰਨਦਾ।
ਨਹੀਂ ਪੁੱਤ, ਹੁਣ ਨਾ ਮੈਨੂੰ ਡੱਕੀ। ਹੁਣ ਮੈਨੂੰ ਡੱਕੇਗਾ ਨਾ, ਫਿਰ ਮੇਰਾ ਧਿਆਨ ਰਹਿਣਾ ਤੇਰੇ ਵਿੱਚ। ਉਹਦੇ ਨੂੰ ਆਵਾਜ਼ ਮਾਰ ਤੇ ਟਾਈਮ ਨਾਲ ਚੱਲ ਜੀਏ ਆਪਾਂ, ਠੀਕ ਆ?
ਉਹ ਬਾਹਰ ਹੀ ਬੈਠਾ, ਕੋਈ ਨਹੀਂ।
ਆਹ ਤੇਰਾ ਫੁੱਫੜ ਵੀ ਉਡੀਕਣ ਡਿਆ ਵਾ।
ਤੇ ਭੂਆ, ਮੇਰੀ ਗੱਲ ਸੁਣ, ਆ ਨਾ ਆਹ ਥੋੜੇ ਜਿਹੇ ਪੈਸੇ ਆ।
ਹਾਏ ਹਾਏ, ਇੰਨੇ ਪੈਸੇ?
ਨਹੀਂ ਨਹੀਂ, ਥੋੜੇ ਹੀ ਆ। ਤੇ ਇਹ ਨਾ ਨਿੱਕੇ ਨੂੰ ਸੂਟ ਦੋ ਤੇ ਦੋ ਆਪਣੇ ਲੈ ਲਈ।
ਮੇਰੀ ਗੱਲ ਸੁਣ, ਤੇਰੀ ਮੰਮੀ ਵੇਖੂਗੀ, ਫਿਰ ਤੁਹਾਡੇ ਘਰ 'ਚ ਕਪੱਤ ਪੈ ਜਾਊਗਾ।
ਤੇ ਫੁੱਫੜਾ ਤੇ ਲੈ ਲਈ ਕੋ। ਓਏ ਭੂਆ, ਤਾਂ ਤੈਨੂੰ ਲੁਕਾ ਕੇ ਦੇਣ ਡਏ ਆ ਵੀ ਚੁੱਪ ਕਰਕੇ ਲੈ ਜਾ ਪੈਸੇ ਤੇ ਹੁਣ ਮਨਾ ਨਾ ਕਰੀ।
ਵੇਖ ਪੁੱਤ, ਮੈਨੂੰ ਤੇ ਹੋਰ ਤਰ੍ਹਾਂ ਹੋਣ ਡਿਆ ਵਾ।
ਨਹੀਂ ਨਹੀਂ, ਕੋਈ ਗੱਲ ਨਹੀਂ।
ਇੰਨੇ ਪੈਸੇ ਨਾ ਦੇ।
ਉਹ ਨਹੀਂ ਨਹੀਂ ਭੂਆ।
ਮੈਂ ਪੁੱਤ ਪੈਸਿਆਂ ਦੀ ਭੁੱਖੀ ਨੀ ਗੀ, ਮੈਨੂੰ ਸਿਰਫ ਤੁਹਾਡਾ ਪਿਆਰ ਚਾਹੀਦਾ ਵਾ।
ਉਹ ਭੂਆ ਜੀ, ਇਹ ਵੀ ਪਿਆਰ ਹੀ ਆ, ਕੋਈ ਗੱਲ ਨਹੀਂ।
ਮੈਂ ਪੈਸੇ ਵਾਸਤੇ ਥੋੜੀ ਆਈ ਇੱਥੇ।
ਤੁਸੀਂ ਪਤਾ ਕੀ ਕਰਨਾ, ਦੋ ਸੂਟ ਆਪਣੇ, ਦੋ ਉਹਦੇ ਦੇ ਤੇ ਇੱਕ ਅੱਧਾ ਫੁੱਫੜਾ ਦੀ ਚੀਜ਼ ਲੈ ਜਿਓ, ਠੀਕ ਆ? ਤੇ ਬਾਕੀ ਪੈਸੇ ਰੱਖ ਲਿਓ ਭੂਆ ਆਪਣੇ, ਕਦੇ ਵਰਤ ਵਰਤ ਲਿਓ।
ਇਹ ਤੈਨੂੰ ਵੀਰ ਨੇ ਦਿੱਤੇ ਆ?
ਆਹੋ, ਮੈਨੂੰ ਪਾਪਾ ਨੇ ਦਿੱਤੇ ਪੈਸੇ।
ਠੀਕ ਆ।
ਆਹੋ, ਤੇ ਇਹਨੂੰ ਸਾਂਭ ਕੇ ਆਪਣੇ ਬੈਗ 'ਚ ਪਾ ਲਓ, ਠੀਕ ਆ? ਤੁਹਾਨੂੰ ਮੈਂ ਪਿੰਡ ਤੁਹਾਡੇ ਲਾਉਣਾ ਗੱਡੀ ਤੇ ਜਾ ਕੇ।
ਜੇ ਪੁੱਤ ਪਤਾ ਲੱਗ ਗਿਆ ਨਾ ਤੇਰੀ ਮੰਮੀ ਨੂੰ।
ਨਹੀਂ ਲੱਗਦਾ ਭੂਆ, ਆਪਣੇ ਬੈਗ 'ਚ ਪਾ ਲਾ ਪੈਸੇ, ਕੋਈ ਗੱਲ ਨਹੀਂ।
ਨਹੀਂ ਪੁੱਤ, ਗੱਡੀ 'ਚ ਨਹੀਂ ਮੈਂ ਜਾਣਾ। ਅਸੀਂ ਮੋਟਰਸਾਈਕਲ ਤੇ ਆਏ ਮਾਂ ਪੁੱਤ, ਅਸੀਂ ਮੋਟਰਸਾਈਕਲ ਤੇ ਚੱਲ ਜਾਣਾ ਵਾ। ਹੈਂ, ਗੱਡੀ ਤੇ ਨਹੀਂ ਜਾਣਾ, ਠੀਕ ਵਾ ਨਾ? ਫਿਰ ਉਹ ਕੱਲਾ ਮੋਟਰਸਾਈਕਲ ਤੇ ਜਾਊਗਾ ਮੁੰਡਾ, ਫਿਰ ਮੇਰਾ ਧਿਆਨ ਰਹਿਣਾ ਵਿੱਚ। ਤੇ ਏਦਾਂ ਕਰ ਮੇਰਾ ਪੁੱਤ, ਚੱਲਦੀ ਆ ਹੁਣ ਪੁੱਤ ਮੈਂ, ਚੰਗਾ?
ਆਹੋ ਚਲੋ ਕੋਈ ਗੱਲ ਨਹੀਂ, ਜਿੱਦਾਂ ਕਰਨੀ ਕਰ ਲਓ। ਆ ਠੀਕ ਆ ਭੂਆ।
ਧਿਆਨ ਰੱਖੀ, ਧਿਆਨ ਰੱਖੀ ਮੇਰਾ ਪੁੱਤ।
ਹਾਂ ਹਾਂ, ਕੋਈ ਗੱਲ ਨਹੀਂ। ਤੇ ਐਂ ਆਉਣਾ ਜਾਣਾ ਰਿਹੋ, ਠੀਕ ਆ? ਹੁਣ ਮਨ 'ਚ ਗੁੱਸਾ ਨਾ ਰੱਖਿਓ ਕੋਈ।
ਨਹੀਂ ਕੋਈ ਗੱਲ ਨਹੀਂ ਪੁੱਤ, ਆਉਂਗੀ, ਆਉਣਾ ਕਿਉਂ ਨਹੀਂ ਹੈ।
ਹਾਂ, ਹਾਂਜੀ ਹਾਂਜੀ।